ਜੋ ਕਿ ਛੇ ਨੂੰ ਛੇ ਤਰੀਕ ਨੂੰ ਕੱਢੀ ਜਾਣੀ ਸੀ ਬਾਬਾ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ, ਉਹ ਬਾਰਿਸ਼ ਕਰਕੇ, ਇਸ ਕਰਕੇ ਗਿਆਰਾਂ ਤਰੀਕ ਪਾਉਣੀ ਪਈ। ਤੋ ਇਹ ਸੈਦਾ ਮਹੱਲੇ ਤੋਂ ਚੱਲਦਿਆਂ ਹੋਇਆਂ ਬਿਜਲੀ ਘਰ, ਬਿਜਲੀ ਘਰ ਤੋਂ ਚੱਲਦਿਆਂ ਹੋਇਆਂ ਗੁਰੂ ਕਾ ਬਾਗ, ਗੁਰੂ ਕਾ ਬਾਗ ਤੇ ਚੱਲਦਿਆਂ ਹੋਇਆਂ ਚੇਲਿਆਂ ਵਾਲਾ, ਸਟੇਸ਼ਨ ਰੋਡ, ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਹੁੰਦਿਆਂ ਹੋਇਆਂ ਫਿਰ ਸਦਰ ਬਾਜ਼ਾਰ, ਸਦਰ ਬਾਜ਼ਾਰ ਤੋਂ ਹੁੰਦਿਆਂ ਹੋਇਆਂ ਅਹ, ਸਦਰ ਬਾਜ਼ਾਰ ਤੋਂ ਹੁੰਦਿਆਂ ਹੋਇਆਂ ਸਦਰ ਥਾਣਾ, ਸਦਰ ਥਾਣੇ ਤੋਂ ਹੁੰਦਿਆਂ ਹੋਇਆਂ ਰੌੜਾ ਰਸਤਾ ਮਹੱਲਾ ਤੇ ਸਮਾਪਤੀ ਜਿਹੜੀ ਹੈ ਸੈਦਾ ਮਹੱਲੇ ਦੇ ਵਿੱਚ ਹੋਊਗੀ। ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਗੁਣਗਾਨ ਸਾਰੇ ਕਰਦਿਆਂ ਹੋਇਆਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਹਾਂਜੀ, ਅੱਜ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈ ਹੋਵੇ ਜੀ। ਅੱਜ ਸ਼ਹਿਰ ਸੁਲਤਾਨਪੁਰ ਲੋਧੀ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਸ ਵਿੱਚ ਲਾਹੌਰੀਆ ਗਰੁੱਪ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੱਤੀ ਜਾ ਰਹੀ ਆ। ਰੋਬਿਨ ਲਾਹੌਰੀਆ ਜੀ, ਰਣਜੀਤ ਲਾਹੌਰੀਆ ਜੀ ਥਾਣੇਦਾਰ, ਰੋਹਿਤ ਲਾਹੌਰੀਆ ਜੀ, ਜਿਨ੍ਹਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੱਤੀ ਜਾ ਰਹੀ ਆ। ਮੇਰੇ ਵੱਲੋਂ ਚੇਤਨ ਸ਼ਰਮਾ ਰਿਪੋਰਟਰ ਸੁਲਤਾਨਪੁਰ ਲੋਧੀ, Jalandhar City Live ਵੱਲੋਂ ਵੀ ਤੁਹਾਨੂੰ ਪ੍ਰਗਟ ਦਿਵਸ ਤੇ ਬਹੁਤ ਬਹੁਤ ਲੱਖ ਲੱਖ ਵਧਾਈ ਜੀ। ਜੈ ਵਾਲਮੀਕ, ਹਰ ਹਰ ਵਾਲਮੀਕ ਜੀ।
ਮਹਾਰਾਜ ਕੀ ਜੈ। ਇਹ ਯਾਤਰਾ ਮਹਾਰਾਜ ਦੇ ਜਿਹੜਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਕੱਢੀ ਜਾ ਰਹੀ ਹੈ। ਇਹ ਪਹਿਲਾਂ ਯਾਤਰਾ ਨਿਕਲਣੀ ਸੀਗੀ ਤੇ ਉਸ ਕਰਕੇ ਬਾਰਿਸ਼ ਹੋਣ ਕਰਕੇ ਥੋੜ੍ਹਾ ਜਿਹਾ ਆਪਣਾ ਰ- ਸੰਗਤਾਂ ਨੂੰ ਰੁਕਣਾ ਪੈ ਗਿਆ। ਬਾਰਿਸ਼ ਹੋਣ ਕਰਕੇ ਰੋਡ ਖਰਾਬ ਹੋ ਗਏ ਸੀਗੇ, ਜਿਸ ਕਰਕੇ ਯਾਤਰਾ ਜਿਹੜੀ ਆ ਨਿਕਲ ਨਹੀਂ ਸਕਦੀ ਸੀ। ਤੇ ਅੱਜ ਤੇ ਜੋ ਕਿ ਸਾਰਿਆਂ ਨੂੰ ਸ਼ਰਧਾ ਪੂਰਵਕ ਸਾਰੀ ਆਪਣੇ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ।